ਹਾਂਜੀ ਦੋਸਤੋ, ਹੁਣੇ ਹੁਣੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ ਖਬਰ ਪੌਵਿੰਡ ਗੁਰਦੁਆਰਾ baba deep Singh ji ਦੇ ਜਨਮ ਸਥਾਨ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਕੁਝ ਸਿੰਘਾਂ ਦੇ ਵੱਲੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਫੋਟੋ ਲਗਾਈ ਜਾਣੀ ਸੀ, ਪਰ ਇੱਕ ਬਜ਼ੁਰਗ ਅਤੇ ਕੁਝ ਹੋਰ ਮੁੰਡਿਆਂ ਦੇ ਵੱਲੋਂ ਉੱਥੋਂ ਫੋਟੋ ਨੂੰ ਲਗਾਉਣ ਲੱਗੇ ਹੀ ਹਟਾ ਦਿੱਤਾ ਜਾਂਦਾ ਹੈ ਅਤੇ ਉਸ ਬਜ਼ੁਰਗ ਦੇ ਵੱਲੋਂ ਸੰਤਾਂ ਦੀ ਫੋਟੋ ਨੂੰ ਬੇਰਹਿਮੀ ਦੇ ਨਾਲ ਪਰਾਂ ਹਟਾਇਆ ਜਾਂਦਾ ਹੈ, ਜਿਸ ਤੋਂ ਬਾਅਦ ਕਿ ਸਿੰਘਾਂ ਨੂੰ ਗੁੱਸਾ ਆ ਜਾਂਦਾ ਹੈ ਅਤੇ ਫਿਰ ਸਿੰਘ ਉਸ ਬਜ਼ੁਰਗ ਦਾ ਗੱਡੀ ਵਿੱਚ ਬੈਠੇ ਹੀ ਸੋਧਾ ਲਾ ਦਿੰਦੇ ਹਨ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਿੰਘਾਂ ਦੇ ਵੱਲੋਂ ਉਸ ਬਜ਼ੁਰਗ ਨੂੰ ਗੱਡੀ ਵਿੱਚੋਂ ਕੱਢਿਆ ਜਾਂਦਾ ਹੈ, ਪਰ ਜਦੋਂ ਹੀ ਉਹ ਗੱਡੀ ਵਿੱਚੋਂ ਬਾਹਰ ਨਾ ਨਿਕਲਿਆ ਤਾਂ ਸਿੰਘਾਂ ਨੇ ਉਸ ਦਾ ਗੱਡੀ ਵਿੱਚ ਹੀ ਸੋਧਾ ਲਾ ਦਿੱਤਾ ਹੈ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਬਜ਼ੁਰਗ ਦੀ ਮੌਤ ਵੀ ਹੋ ਚੁੱਕੀ ਹੈ। ਬਾਕੀ ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਸ ਮਾਮਲੇ ਦੇ ਬਾਰੇ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦੇਣਾ ਅਤੇ ਜੀ ਹੋਰ latest news ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਤੇ ਮੈਂ ਫੜਾ ਫੜ ਫੋਟੋ ਲਾ ਲਾ ਤਾਂ ਕਰਕੇ ਟੰਗ ਦੇ। ਫੋਟੋ ਹੋਏ ਕੋ ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ, ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਦੇ ਭਾਜੀ, ਅਸੀਂ ਨਹੀਂ ਮਾਰੇ। ਕਿਉਂ ਨਹੀਂ ਮਾਰੇ? ਕਿੰਨੇ ਮਾਰੇ? ਤੰਬੂ ਪੁੱਟਿਆ ਹੋਇਆ ਵੀਡੀਓ ਹੈਗੀ ਸਾਡੇ ਕੋਲ। ਭਾਜੀ ਨੇ ਤੁਹਾਨੂੰ ਪਿਆਰ ਨਾਲ ਕਹਿੰਦੇ, ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਂਦੇ ਕਦੀ ਕੋਹ। ਜਰਮਣਾ।